ਬਹੁਤ ਹੀ ਕੰਮ ਆਉਣ ਵਾਲੀਆਂ ਗੱਲਾਂ ਜ਼ਰੂਰ ਸੁਣੋ। ਨੰਬਰ ਇੱਕ, ਜੇਕਰ ਤੁਸੀਂ ਸਿਰਕੇ ਵਾਲੇ ਪਿਆਜ਼ ਨੂੰ ਖਾਂਦੇ ਹੋ ਤਾਂ ਇਸ ਦੇ ਗੁਣ ਦੁੱਗਣੇ ਵੱਧ ਜਾਂਦੇ ਹਨ, ਜਿਸ ਨਾਲ ਸਰੀਰ ਨੂੰ ਅਨੇਕਾਂ ਹੀ ਲਾਭ ਮਿਲਦੇ ਹਨ। ਇਸ ਦੀ ਮਦਦ ਨਾਲ ਤੁਸੀਂ ਯੂਰਿਨ ਇਨਫੈਕਸ਼ਨ ਤੋਂ ਬਚ ਸਕਦੇ ਹੋ। ਦੂਸਰਾ, ਵਾਲ ਝੜਨੇ ਬੰਦ ਹੋ ਜਾਂਦੇ ਹਨ। ਤੀਸਰਾ, ਦਿਮਾਗ ਤੇਜ਼ ਹੁੰਦਾ। ਚੌਥਾ, ਚੰਗੀ ਨੀਂਦ ਦੇਣ ਵਿੱਚ ਬਹੁਤ ਮਦਦਗਾਰ ਹੈ। ਨੰਬਰ ਦੋ, ਜੇਕਰ ਤੁਸੀਂ ਖਾਲੀ ਪੇਟ ਦੋ ਲੌਂਗ ਖਾ ਲੈਂਦੇ ਹੋ ਤਾਂ ਇਸ ਨਾਲ ਪਾਚਨ ਠੀਕ ਰਹਿੰਦਾ ਹੈ, ਜੋ ਪਾਚਨ ਕਿਰਿਆ ਨੂੰ ਮਜ਼ਬੂਤ ਬਣਾਉਂਦੇ ਨੇ ਤੇ ਕਬਜ਼ ਦੀ ਸਮੱਸਿਆ ਨੂੰ ਦੂਰ ਕਰਦੇ ਹਨ। ਨੰਬਰ ਤਿੰਨ, ਸ਼ੱਕਰਕੰਦੀ ਦਾ ਜੇਕਰ ਤੁਸੀਂ ਸੇਵਨ ਕਰਦੇ ਹੋ ਤਾਂ ਇਸ ਨਾਲ ਤੁਹਾਡਾ ਸਰੀਰ ਖੂਬਸੂਰਤ ਬਣਦਾ ਤੇ ਨਾਲ ਹੀ ਇਸ ਨਾਲ ਦਿਲ ਨਾਲ ਸੰਬੰਧਿਤ ਬਿਮਾਰੀਆਂ ਦੂਰ ਹੋਣ ਲੱਗਦੀਆਂ ਹਨ। ਨੰਬਰ ਚਾਰ, ਜੇਕਰ ਤੁਸੀਂ ਰੋਜ਼ਾਨਾ ਚੀਆ ਸੀਡਸ ਦਾ ਇਸਤੇਮਾਲ ਕਰਦੇ ਹੋ ਤਾਂ ਬੁਢਾਪੇ ਤੱਕ ਵੀ ਤੁਸੀਂ ਜਵਾਨ ਹੀ ਰਹੋਗੇ। ਚਿਹਰੇ ਦੀਆਂ ਹਰ ਸਮੱਸਿਆਵਾਂ ਨੂੰ ਖਤਮ ਕਰਨ ਲਈ ਬਹੁਤ ਹੀ ਕਾਰਗਰ ਚੀਜ਼ ਹੈ। ਇਸ ਦੀ ਮਦਦ ਨਾਲ ਤੁਸੀਂ ਕਦੇ ਵੀ ਬੁੱਢੇ ਨਹੀਂ ਹੋਵੋਗੇ। ਨੰਬਰ ਪੰਜ, ਜੇਕਰ ਤੁਸੀਂ ਜਲਦੀ ਬੁਢਾਪੇ ਵੱਲ ਜਾ ਰਹੇ ਹੋ ਤਾਂ ਇਹ ਚੀਜ਼ਾਂ ਤੁਹਾਨੂੰ ਜਲਦੀ ਬੁਢਾਪੇ ਤੱਕ ਲੈ ਕੇ ਜਾਂਦੀਆਂ ਨੇ। ਪਹਿਲਾ, ਮਾੜੀ ਖੁਰਾਕ ਖਾਣਾ। ਦੂਸਰਾ, ਸਿਗਰਟ ਪੀਣਾ ਤੇ ਸ਼ਰਾਬ ਦਾ ਜ਼ਿਆਦਾ ਸੇਵਨ ਕਰਨਾ। ਤੀਸਰਾ, ਜ਼ਿਆਦਾ ਨਮਕ ਅਤੇ ਖੰਡ ਦਾ ਸੇਵਨ ਕਰਨਾ। ਇਹਨਾਂ ਦਾ ਸੇਵਨ ਕਰਨਾ ਤੁਸੀਂ ਛੋਟੀ ਉਮਰ ਵਿੱਚ ਹੀ ਬੁੱਢੇ ਦਿਖਦੇ ਹੋ। ਨੰਬਰ ਛੇ, ਜੇਕਰ ਤੁਸੀਂ ਲੌਂਗ ਤੇ ਸ਼ਹਿਦ ਦਾ ਪੇਸਟ ਬਣਾ ਕੇ ਆਪਣੇ ਚਿਹਰੇ ਉੱਪਰ ਲਗਾ ਲਓ ਤਾਂ ਤੁਹਾਡੇ ਚਿਹਰੇ ਦੀ ਸੁੰਦਰਤਾ ਨੂੰ ਚਾਰ ਚੰਨ ਲੱਗ ਜਾਣਗੇ। ਇਸ ਦੀ ਮਦਦ ਨਾਲ ਤੁਹਾਡਾ ਚਿਹਰਾ ਬੇਦਾਗ ਅਤੇ ਗਲੋਇੰਗ ਹੋ ਜਾਵੇਗਾ। ਇਸ ਪੇਸਟ ਨੂੰ ਰਾਤ ਨੂੰ ਸੌਣ ਤੋਂ ਪਹਿਲਾਂ ਲਗਾ ਲਓ, ਸਵੇਰੇ ਪਾਣੀ ਨਾਲ ਚਿਹਰੇ ਨੂੰ ਧੋ ਲਓ। ਨੰਬਰ ਸੱਤ, ਜੇਕਰ ਤੁਸੀਂ ਪੈਰਾਂ ਉੱਪਰ ਤੇਲ ਲਗਾਉਂਦੇ ਹੋ ਤਾਂ ਇਸ ਨਾਲ ਤੁਹਾਡਾ ਦਿਮਾਗ ਤੇਜ਼ ਹੋਣ ਲੱਗ ਜਾਵੇਗਾ। ਜੇਕਰ ਤੁਸੀਂ ਆਂਡੇ ਦੀ ਜ਼ਰਦੀ ਸਿਰ ਉੱਪਰ ਲਗਾ ਲਓ ਤਾਂ ਇਸ ਦੀ ਮਦਦ ਨਾਲ ਵਾਲ ਝੜਨੇ ਬੰਦ ਹੋ ਜਾਣਗੇ। ਨੰਬਰ ਅੱਠ, ਵਾਲਾਂ ਉੱਪਰ ਪਿਆਜ਼ ਦਾ ਰਸ ਲਗਾਉਣ ਨਾਲ ਚਿੱਟੇ ਵਾਲ ਕਾਲੇ ਹੋਣ ਲੱਗ ਜਾਂਦੇ ਨੇ ਤੇ ਨਾਲ ਹੀ ਮੁੜ ਤੋਂ ਵੀ ਚਿੱਟੇ ਵਾਲ ਨਹੀਂ ਆਉਂਦੇ। ਇਸ ਤੋਂ ਇਲਾਵਾ ਪਿਆਜ਼ ਦਾ ਰਸ ਵਾਲਾਂ ਦੀ ਚਮਕ ਨੂੰ ਵਧਾਉਣ ਵਿੱਚ ਬਹੁਤ ਹੀ ਮਦਦਗਾਰ ਹੈ। ਨੰਬਰ ਨੌ, ਕਬਜ਼ ਦੀ ਸਮੱਸਿਆ ਵਿੱਚ ਕਦੇ ਵੀ ਤੁਸੀਂ ਅੰਗਰੇਜ਼ੀ ਦਵਾਈਆਂ ਨਾ ਖਾਓ। ਇਸ ਤੋਂ ਇਲਾਵਾ ਜੇਕਰ ਤੁਸੀਂ ਰੋਜ਼ਾਨਾ ਇੱਕ ਅਮਰੂਦ ਖਾਣਾ ਸ਼ੁਰੂ ਕਰ ਦੇਵੋ ਤਾਂ ਦਿਨਾਂ ਵਿੱਚ ਹੀ ਤੁਹਾਡੀ ਕਬਜ਼ ਦੀ ਸਮੱਸਿਆ ਛੂ ਮੰਤਰ ਹੋ ਜਾਵੇਗੀ। ਇਸ ਤੋਂ ਇਲਾਵਾ ਪਾਣੀ ਵਾਲੀਆਂ ਚੀਜ਼ਾਂ ਦਾ ਸੇਵਨ ਜ਼ਿਆਦਾ ਕਰੋ। ਨੰਬਰ ਦਸ, ਜੇਕਰ ਤੁਸੀਂ ਬਿਮਾਰੀਆਂ ਤੋਂ ਦੂਰ ਰਹਿਣਾ ਚਾਹੁੰਦੇ ਹੋ ਤਾਂ ਬਰਤਨਾਂ ਨੂੰ ਸਾਫ਼ ਕਰਨ ਤੋਂ ਤੁਰੰਤ ਬਾਅਦ ਸਾਫ਼ ਕੱਪੜੇ ਨਾਲ ਸੁਕਾ ਕੇ ਰਸੋਈ ਵਿੱਚ ਬਰਤਨਾਂ ਵਾਲੀ ਅਲਮਾਰੀ ਵਿੱਚ ਪੁੱਠੇ ਕਰਕੇ ਰੱਖ ਦਿਓ ਤੇ ਅਲਮਾਰੀ ਦੀ ਖਿੜਕੀ ਬੰਦ ਕਰ ਦਿਓ। ਇਸ ਤਰ੍ਹਾਂ ਕਰਨ ਨਾਲ ਉਹਨਾਂ ਨੂੰ ਕੋਈ ਵੀ ਜੀਅ ਨਹੀਂ ਛੂਹੇਗਾ ਤੇ ਤੁਸੀਂ ਬਿਮਾਰੀਆਂ ਤੋਂ ਬਚੇ ਰਹੋਗੇ। ਨੰਬਰ ਗਿਆਰਾਂ, ਜਿਨ੍ਹਾਂ ਲੋਕਾਂ ਦਾ ਸਰੀਰ ਜ਼ਿਆਦਾ ਪਤਲਾ ਦਿਖਾਈ ਦਿੰਦਾ ਹੋਵੇ, ਉਹਨਾਂ ਨੂੰ ਰੋਜ਼ਾਨਾ ਇੱਕ ਅਨਾਰ ਤੇ ਸ਼ਾਮ ਨੂੰ ਦੁੱਧ ਵਿੱਚ ਖਜੂਰਾਂ ਉਬਾਲ ਕੇ ਪੀ ਲੈਣੀਆਂ ਚਾਹੀਦੀਆਂ ਹਨ। ਇਸ ਦੀ ਮਦਦ ਨਾਲ ਉਹ ਦੋ ਤੋਂ ਤਿੰਨ ਹਫ਼ਤੇ ਵਿੱਚ ਸਰੀਰਕ ਪੱਖੋਂ ਸਹੀ ਹੋ ਜਾਣਗੇ, ਕਮਜ਼ੋਰ ਨਜ਼ਰ ਨਹੀਂ ਆਉਣਗੇ। ਨੰਬਰ ਬਾਰਾਂ, ਇਮਲੀ ਦੇ ਪੱਤਿਆਂ ਨੂੰ ਪੀਸ ਕੇ ਰਸ ਤਿਆਰ ਕਰ ਲਓ। ਇਸ ਰਸ ਨਾਲ ਜੇਕਰ ਤੁਸੀਂ ਕੁਰਲੀ ਕਰ ਲਓ ਤਾਂ ਗਲੇ ਵਿੱਚ ਹੋ ਰਹੀ ਖਾਜ ਤੋਂ ਰਾਹਤ ਮਿਲੇਗੀ। ਇਸ ਫਲ ਦਾ ਰਸ ਕੱਢ ਕੇ ਵੀ ਤੁਸੀਂ ਸੇਵਨ ਕਰ ਸਕਦੇ ਹੋ। ਨੰਬਰ ਤੇਰਾਂ, ਪੀਲੀਆ ਜੇਕਰ ਵੱਧ ਜਾਵੇ ਤਾਂ ਜਾਨਲੇਵਾ ਸਿੱਧ ਹੋ ਸਕਦਾ ਹੈ। ਇਸ ਡਾਕਟਰੀ ਇਲਾਜ ਤਾਂ ਚੱਲਦਾ ਹੈ, ਪਰ ਜੇਕਰ ਇਮਲੀ ਦੀਆਂ ਪੱਤੀਆਂ ਤੇ ਫੁੱਲਾਂ ਨੂੰ ਪਾਣੀ ਵਿੱਚ ਉਬਾਲ ਕੇ ਕਾੜਾ ਬਣਾ ਕੇ ਪੀਲੀਏ ਦੇ ਮਰੀਜ਼ ਨੂੰ ਦਿੱਤਾ ਜਾਵੇ ਤਾਂ ਪੀਲੀਏ ਤੋਂ ਛੁਟਕਾਰਾ ਮਿਲਦਾ ਹੈ। ਇਸ ਦੇ ਲਈ ਲਗਾਤਾਰ ਹਫ਼ਤੇ ਤੱਕ ਰੋਜ਼ਾਨਾ ਦੋ ਵਾਰ ਇਸ ਦਾ ਸੇਵਨ ਕਰੋ। ਨੰਬਰ ਚੌਦਾਂ, ਜੇਕਰ ਤੁਹਾਡੀ ਛਾਤੀ ਵਿੱਚ ਦਰਦ ਹਟ ਹੀ ਨਾ ਰਿਹਾ ਹੋਵੇ ਤਾਂ ਇਹ ਸੋਜ ਦਾ ਕਾਰਨ ਵੀ ਹੋ ਸਕਦਾ ਹੈ। ਇਸ ਲਈ ਪਾਣੀ ਗਰਮ ਕਰਕੇ ਕੱਚ ਦੀ ਬੋਤਲ ਵਿੱਚ ਪਾ ਲਓ, ਫਿਰ ਛਾਤੀ ਉੱਪਰ ਹਲਕਾ ਕੋਸਾ ਸਰ੍ਹੋਂ ਦਾ ਤੇਲ ਲਗਾ ਲਓ। ਇਸ ਬੋਤਲ ਨੂੰ ਹਲਕਾ ਹਲਕਾ ਫੇਰੋ। ਇਸ ਨਾਲ ਤੁਰੰਤ ਛਾਤੀ ਦਾ ਦਰਦ ਠੀਕ ਹੋਣ ਲੱਗ ਜਾਵੇਗਾ।
ਨੰਬਰ ਪੰਦਰਾਂ, ਖਾਲੀ ਪੇਟ ਜੇਕਰ ਤੁਸੀਂ ਰੋਜ਼ਾਨਾ ਇੱਕ ਜਾਂ ਦੋ ਕਲੀਆਂ ਲਸਣ ਦੀਆਂ ਚਬਾ ਕੇ ਖਾ ਲੈਂਦੇ ਹੋ ਤਾਂ ਇਸ ਨਾਲ ਤੁਸੀਂ ਹਾਰਟ ਅਟੈਕ ਦੀ ਭਿਆਨਕ ਬਿਮਾਰੀ ਤੋਂ ਬਚ ਸਕਦੇ ਹੋ। ਨੰਬਰ ਸੋਲਾਂ, ਜੇਕਰ ਤੁਹਾਡਾ ਪੇਟ ਜ਼ਿਆਦਾ ਲਟਕ ਰਿਹਾ ਹੈ ਤਾਂ ਜਦੋਂ ਵੀ ਤੁਸੀਂ ਪਾਣੀ ਪੀਂਦੇ ਹੋ ਤਾਂ ਨਿੰਬੂ ਨੂੰ ਚੱਟਣਾ ਸ਼ੁਰੂ ਕਰ ਦੇਵੋ। ਇਸ ਦੀ ਮਦਦ ਨਾਲ ਲਟਕਿਆ ਹੋਇਆ ਪੇਟ ਕੁਝ ਹੀ ਦਿਨਾਂ ਵਿੱਚ ਅੰਦਰ ਹੋਣ ਲੱਗ ਜਾਵੇਗਾ। ਨੰਬਰ ਸਤਾਰਾਂ, ਜੇਕਰ ਅਸੀਂ ਤੁਰਦੇ ਫਿਰਦੇ ਖਾਣਾ ਖਾਂਦੇ ਹਾਂ ਤਾਂ ਇਸ ਕਾਰਨ ਸਾਡਾ ਮਿਹਦਾ ਖਰਾਬ ਹੋਣ ਲੱਗ ਜਾਂਦਾ ਹੈ, ਜਿਸ ਕਾਰਨ ਅਸੀਂ ਹੋਰ ਵੀ ਕਈ ਅਨੇਕਾਂ ਹੀ ਸਮੱਸਿਆਵਾਂ ਦੇ ਸ਼ਿਕਾਰ ਹੁੰਦੇ ਹਾਂ। ਨੰਬਰ ਅਠਾਰਾਂ, ਰਸੋਈ ਵਿੱਚ ਜਦੋਂ ਵੀ ਤੁਸੀਂ ਬਰਤਨ ਰੱਖਦੇ ਹੋ ਤਾਂ ਉਹਨਾਂ ਨੂੰ ਹਮੇਸ਼ਾ ਸਾਫ਼ ਕਰਕੇ ਹੀ ਰੱਖੋ। ਜ਼ਿਆਦਾ ਸਮਾਂ ਬਰਤਨਾਂ ਨੂੰ ਜੂਠੇ ਨਾ ਰੱਖੋ। ਜੂਠੇ ਪਏ ਬਰਤਨਾਂ ਕਾਰਨ ਹੀ ਸਾਡੇ ਘਰ ਦੀ ਰਸੋਈ ਵਿੱਚ ਨਕਾਰਾਤਮਕ ਊਰਜਾ ਫੈਲਣ ਲੱਗ ਜਾਂਦੀ ਹੈ, ਜੋ ਸਾਨੂੰ ਬਿਮਾਰੀਆਂ ਤੱਕ ਲੈ ਕੇ ਜਾਂਦੀ ਹੈ। ਨੰਬਰ ਉੱਨੀ, ਆਪਣੀ ਰਸੋਈ ਨੂੰ ਹਮੇਸ਼ਾ ਸਾਫ਼ ਸੁਥਰਾ ਹੀ ਬਣਾ ਕੇ ਰੱਖੋ। ਇਸ ਵਿੱਚ ਕਦੇ ਵੀ ਥਾਂ-ਥਾਂ ਲਿਫਾਫੇ ਜਾਂ ਫਿਰ ਕਾਗਜ਼ ਅਤੇ ਕਿਸੇ ਚੀਜ਼ ਦੇ ਛਿਲਕੇ ਭੁੱਲ ਕੇ ਵੀ ਨਾ ਸੁੱਟੋ। ਇਸ ਵਿੱਚ ਇੱਕ ਹਮੇਸ਼ਾ ਡਸਟਬਿਨ ਜ਼ਰੂਰ ਰੱਖੋ, ਹਰ ਇੱਕ ਚੀਜ਼ ਇਸ ਵਿੱਚ ਹੀ ਪਾਓ ਤੇ ਰਾਤ ਨੂੰ ਸੌਣ ਤੋਂ ਪਹਿਲਾਂ ਇਸ ਨੂੰ ਸਾਫ਼ ਕਰਕੇ ਜ਼ਰੂਰ ਸੌਵੋ। ਨੰਬਰ ਵੀਹ, ਜੇਕਰ ਤੁਸੀਂ ਦੂਧੀਆ ਰੋਟੀ ਖਾਣ ਦੇ ਸ਼ੌਕੀਨ ਹੋ ਤਾਂ ਸਭ ਤੋਂ ਪਹਿਲਾਂ ਆਟੇ ਨੂੰ ਛਾਣ ਲਓ, ਫਿਰ ਉਸ ਵਿੱਚ ਲੂਣ ਪਾਓ। ਇਸ ਤੋਂ ਬਾਅਦ ਇਸ ਵਿੱਚ ਦੁੱਧ, ਦਹੀਂ, ਲੱਸੀ ਜਾਂ ਮੱਠਾ ਪਾ ਕੇ ਗੁੰਨ ਲਓ। ਫਿਰ ਇਸ ਦੇ ਪੇੜੇ ਬਣਾ ਲਓ, ਫਿਰ ਵੇਲ ਕੇ ਤਵੇ ਉੱਪਰ ਪਾ ਦਿਓ ਤੇ ਸੇਕ ਲਓ। ਫਿਰ ਇਹ ਬਣ ਕੇ ਤਿਆਰ ਹੈ ਸਵਾਦੀ ਰੋਟੀ, ਗਰਮ-ਗਰਮ ਖਾਓ। ਨੰਬਰ ਇੱਕੀ, ਹਲਦੀ ਵਾਲਾ ਦੁੱਧ ਪੀਣ ਨਾਲ ਹੱਡੀਆਂ ਮਜ਼ਬੂਤ ਹੁੰਦੀਆਂ ਨੇ, ਕਿਉਂਕਿ ਇਸ ਵਿੱਚ ਕੈਲਸ਼ੀਅਮ ਭਰਪੂਰ ਮਾਤਰਾ ਵਿੱਚ ਪਾਇਆ ਜਾਂਦਾ ਹੈ। ਇਸ ਲਈ ਰੋਜ਼ਾਨਾ ਇੱਕ ਗਲਾਸ ਹਲਦੀ ਵਾਲੇ ਦੁੱਧ ਦਾ ਜ਼ਰੂਰ ਪੀਵੋ। ਨੰਬਰ ਬਾਈ, ਜੇਕਰ ਤੁਹਾਡਾ ਨੱਕ ਬੰਦ ਹੋ ਜਾਵੇ ਤਾਂ ਅਜਿਹੀ ਸਮੱਸਿਆ ਵਿੱਚ ਇੱਕ ਨੱਕ ਨੂੰ ਇੱਕ ਹੱਥ ਨਾਲ ਬੰਦ ਕਰਕੇ ਦੂਸਰੇ ਨੱਕ ਨੂੰ ਥੱਲੇ ਨੂੰ ਖਿੱਚ ਲਓ। ਇਸ ਦੀ ਮਦਦ ਨਾਲ ਤੁਰੰਤ ਖੁੱਲ੍ਹ ਜਾਵੇਗਾ। ਨੰਬਰ ਤੇਈ, ਜੇਕਰ ਤੁਹਾਡਾ ਇੱਕ ਨੱਕ ਬੰਦ ਹੋ ਜਾਵੇ ਤਾਂ ਦੂਸਰੇ ਨੱਕ ਵਾਲੇ ਪਾਸੇ ਨੂੰ ਮੂੰਹ ਕਰਕੇ ਪੈ ਜਾਓ ਤੇ ਜ਼ੋਰ ਦੀ ਉੱਪਰ ਵੱਲ ਨੂੰ ਸਾਹ ਲਵੋ। ਇਸ ਤਰ੍ਹਾਂ ਕਰਨ ਨਾਲ ਤੁਹਾਡਾ ਬੰਦ ਹੋਇਆ ਨੱਕ ਬਹੁਤ ਹੀ ਆਸਾਨੀ ਨਾਲ ਖੁੱਲ੍ਹ ਜਾਵੇਗਾ। ਨੰਬਰ ਚੌਵੀ, ਜੇਕਰ ਤੁਸੀਂ ਮੋਟੀ ਇਲਾਇਚੀ ਦਾ ਸੇਵਨ ਕਰੋਗੇ ਤਾਂ ਇਹ ਬਹੁਤ ਹੀ ਗੁਣਕਾਰੀ ਹੈ। ਇਸ ਦੀ ਤਸੀਰ ਤਾਂ ਗਰਮ ਹੁੰਦੀ ਹੈ, ਪਰ ਇਹ ਕਫ ਅਤੇ ਪਿੱਤ ਨੂੰ ਦੂਰ ਕਰਦੀ ਹੈ। ਖੂਨ ਦੀ ਖਰਾਬੀ, ਜੀ ਕੱਚਾ ਹੋਣਾ ਤੇ ਸਿਰ ਵਿੱਚ ਦਰਦ ਹੋਣਾ ਆਦਿ ਸਮੱਸਿਆ ਨੂੰ ਦੂਰ ਕਰਦੀ ਹੈ। ਨੰਬਰ ਪੱਚੀ, ਜੇਕਰ ਅਸੀਂ ਕੱਚੇ ਪਿਆਜ਼ ਦਾ ਸੇਵਨ ਸਲਾਦ ਵਜੋਂ ਕਰਦੇ ਹਾਂ ਤਾਂ ਇਹ ਸਾਨੂੰ ਗਰਮੀਆਂ ਵਿੱਚ ਲੂੰ ਤੋਂ ਬਚਾ ਕੇ ਰੱਖਦਾ ਤੇ ਬਰਸਾਤ ਦੇ ਦਿਨਾਂ ਵਿੱਚ ਸਾਨੂੰ ਹੈਜ਼ੇ ਵਰਗੀ ਬਿਮਾਰੀ ਤੋਂ ਬਚਾਉਂਦਾ ਹੈ। ਨੰਬਰ ਛੱਬੀ, ਜਦੋਂ ਵੀ ਤੁਸੀਂ ਰੋਟੀ ਨੂੰ ਤਵੇ ਉੱਪਰ ਪਾਉਂਦੇ ਹੋ ਤਾਂ ਇਸ ਗੱਲ ਦਾ ਖਾਸ ਖਿਆਲ ਰੱਖੋ ਕਿ ਤਵਾ ਨਾ ਤਾਂ ਜ਼ਿਆਦਾ ਗਰਮ ਹੋਣਾ ਚਾਹੀਦਾ ਤੇ ਨਾ ਹੀ ਜ਼ਿਆਦਾ ਠੰਡਾ। ਹਲਕੇ ਗਰਮ ਤਵੇ ਉੱਪਰ ਹੀ ਰੋਟੀ ਵਧੀਆ ਤੇ ਨਰਮ ਬਣਦੀ ਹੈ। ਨੰਬਰ ਸਤਾਈ, ਜਦੋਂ ਵੀ ਤੁਸੀਂ ਖਰੀਦਦਾਰੀ ਕਰਦੇ ਹੋ ਤਾਂ ਉਸ ਸਮੇਂ ਆਪਣੀ ਜੇਬ ਵੱਲ ਜ਼ਰੂਰ ਧਿਆਨ ਮਾਰੋ। ਇਸ ਤਰ੍ਹਾਂ ਕਰਨਾ ਕਦੇ ਵੀ ਤੁਸੀਂ ਕਿਸੇ ਵੀ ਮੁਸ਼ਕਿਲ ਵਿੱਚ ਨਹੀਂ ਪਵੋਗੇ ਤੇ ਨਾਲ ਹੀ ਕਦੇ ਵੀ ਤੁਹਾਡਾ ਹੱਥ ਟਾਈਟ ਨਹੀਂ ਹੋਵੇਗਾ। ਨੰਬਰ ਅਠਾਈ, ਜੇਕਰ ਤੁਸੀਂ ਗੰਨੇ ਦੇ ਰਸ ਦੀ ਰੋਟੀ ਬਣਾਉਣ ਸਮੇਂ ਉਸ ਵਿੱਚ ਤਿਲ ਪਾ ਦਿਓ ਤੇ ਇਸ ਤੋਂ ਇਲਾਵਾ ਪੀਸੀ ਹੋਈ ਹਰੀ ਇਲਾਇਚੀ ਦਾ ਪਾਊਡਰ, ਤਾਂ ਇਹ ਰੋਟੀ ਇੰਨੀ ਜ਼ਿਆਦਾ ਸਵਾਦ ਬਣੇਗੀ ਕਿ ਵਾਰ-ਵਾਰ ਖਾਓਗੇ। ਨੰਬਰ ਉਨੱਤੀ, ਜੇਕਰ ਤੁਸੀਂ ਪਰੌਂਠਿਆਂ ਵਾਲੇ ਆਟੇ ਨੂੰ ਰੋਟੀ ਵਾਲੇ ਆਟੇ ਨਾਲੋਂ ਥੋੜ੍ਹਾ ਜਿਹਾ ਸਖਤ ਤੇ ਪੂਰੀਆਂ ਵਾਲੇ ਆਟੇ ਨਾਲੋਂ ਥੋੜ੍ਹਾ ਜਿਹਾ ਨਰਮ ਰੱਖ ਕੇ ਗੁੰਨ ਲਓ ਤਾਂ ਇਸ ਨੂੰ ਦੱਬਣ ਲਈ ਹਮੇਸ਼ਾ ਚਮਚੇ ਦਾ ਇਸਤੇਮਾਲ ਕਰੋ, ਕਦੇ ਵੀ ਚਿਮਟਾ ਨਾ ਵਰਤੋ। ਇਸ ਤਰ੍ਹਾਂ ਦਾ ਪਰੌਂਠਾ ਜ਼ਿਆਦਾ ਨਰਮ ਤੇ ਸਵਾਦ ਬਣਦਾ ਹੈ ਤੇ ਨਾਲ ਹੀ ਇਹ ਫੁੱਲਦਾ ਵੀ ਬਹੁਤ ਹੀ ਵਧੀਆ ਹੈ। ਨੰਬਰ ਤੀਹ, ਆਪਣੀ ਰਸੋਈ ਵਿੱਚ ਹਮੇਸ਼ਾ ਇਸ ਗੱਲ ਦਾ ਖਾਸ ਧਿਆਨ ਰੱਖੋ ਕਿ ਇਸ ਜਗ੍ਹਾ ਤੇ ਕਦੇ ਵੀ ਮੱਖੀਆਂ ਇਕੱਠੀਆਂ ਨਾ ਹੋਣ ਦੇਵੋ, ਨਹੀਂ ਤਾਂ ਤੁਹਾਡੀ ਰਸੋਈ ਇੱਕ ਬਿਮਾਰੀ ਦਾ ਘਰ ਬਣ ਜਾਵੇਗੀ। ਇਹਨਾਂ ਨੂੰ ਬਾਹਰ ਕੱਢਣ ਲਈ ਰਸੋਈ ਦੀ ਲਾਈਟ ਜ਼ਰੂਰ ਬੰਦ ਕਰੋ। ਨੰਬਰ ਇਕੱਤੀ, ਜੇਕਰ ਤੁਸੀਂ ਪੂਰੇ ਘਰ ਦੇ ਅੰਦਰੋਂ ਮੱਖੀਆਂ ਨੂੰ ਬਾਹਰ ਕੱਢਣਾ ਚਾਹੁੰਦੇ ਹੋ ਤਾਂ ਲਾਈਟਾਂ ਬੰਦ ਕਰਕੇ ਪੂਰੇ ਘਰ ਵਿੱਚ ਹਨੇਰਾ ਕਰ ਦਿਓ। ਇਸ ਦੀ ਮਦਦ ਨਾਲ ਤੁਹਾਡੇ ਘਰ ਦੇ ਦਰਵਾਜ਼ਿਆਂ ਕੋਲ ਚਲੀਆਂ ਜਾਣਗੀਆਂ। ਫਿਰ ਤੁਸੀਂ ਕਿਸੇ ਕੱਪੜੇ ਦੀ ਮਦਦ ਨਾਲ ਉਹਨਾਂ ਨੂੰ ਬਾਹਰ ਕੱਢ ਸਕਦੇ ਹੋ।
ਨੰਬਰ ਬੱਤੀ, ਸਾਗ ਨੂੰ ਦੁੱਗਣਾ ਸਵਾਦ ਬਣਾਉਣ ਲਈ ਉਸ ਵਿੱਚ ਅਦਰਕ ਅਤੇ ਮਿਰਚਾਂ ਦੇ ਥੋੜ੍ਹੇ ਵੱਡੇ ਵੱਡੇ ਟੁਕੜੇ ਕੱਟ ਕਰਕੇ ਸਾਗ ਵਿੱਚ ਪਾ ਦਿਓ। ਇਸ ਤਰ੍ਹਾਂ ਕਰਨ ਨਾਲ ਉਹ ਸਾਗ ਨੂੰ ਬਹੁਤ ਹੀ ਸਵਾਦ ਬਣਾ ਦਿੰਦੇ ਹਨ। ਨੰਬਰ ਤੇਤੀ, ਜੇਕਰ ਤੁਹਾਡੇ ਪੜ੍ਹਿਆ ਲਿਖਿਆ ਜਾਂ ਫਿਰ ਕੁਝ ਸੁਣਿਆ ਯਾਦ ਨਾ ਰਹਿ ਰਿਹਾ ਹੋਵੇ ਤਾਂ ਤੁਸੀਂ ਰਾਤ ਨੂੰ ਸੌਣ ਤੋਂ ਪਹਿਲਾਂ ਦੁੱਧ ਵਿੱਚ ਧਨੀਆ ਪਾ ਕੇ ਪੀਣਾ ਸ਼ੁਰੂ ਕਰ ਦੇਵੋ। ਇਸ ਦੀ ਮਦਦ ਨਾਲ ਸਾਰਾ ਪੜ੍ਹਿਆ ਲਿਖਿਆ ਤੇ ਸੁਣਿਆ ਤੁਹਾਡੇ ਪੂਰੀ ਜ਼ਿੰਦਗੀ ਯਾਦ ਰਹੇਗਾ। ਨੰਬਰ ਚੌਂਤੀ, ਜੇਕਰ ਤੁਹਾਡੇ ਹੱਥਾਂ ਪੈਰਾਂ ਦੇ ਨਹੁੰ ਬਹੁਤ ਜ਼ਿਆਦਾ ਵਧਣ ਲੱਗ ਜਾਂਦੇ ਨੇ ਤਾਂ ਜਲਦੀ ਨਾਲ ਵੱਧ ਜਾਂਦੇ ਆ, ਤਾਂ ਉਹਨਾਂ ਉੱਪਰ ਤੁਸੀਂ ਸਲਗਮ ਦੇ ਪੱਤਿਆਂ ਨੂੰ ਕੁਝ ਸਮਾਂ ਰਗੜ ਲਓ। ਇਸ ਦੀ ਮਦਦ ਨਾਲ ਜਲਦੀ ਵੱਡੇ ਨਹੀਂ ਹੋਣਗੇ। ਨੰਬਰ ਪੈਂਤੀ, ਜਦੋਂ ਵੀ ਤੁਸੀਂ ਕੱਪੜੇ ਧੋਣ ਸਮੇਂ ਬੁਰਸ਼ ਦੀ ਮਦਦ ਕਰਦੇ ਹੋ ਤਾਂ ਜੇਕਰ ਤੁਸੀਂ ਉਸ ਦੀ ਜਗ੍ਹਾ ਹੱਥਾਂ ਨਾਲ ਹੀ ਚੰਗੀ ਤਰ੍ਹਾਂ ਨਾਲ ਮਸਲ ਕੇ ਧੋ ਲਓ ਤਾਂ ਇਸ ਤਰ੍ਹਾਂ ਕਰਨਾ ਤੁਹਾਡੇ ਕੱਪੜੇ ਕਦੇ ਵੀ ਜਲਦੀ ਖਰਾਬ ਨਹੀਂ ਹੋਣਗੇ, ਕਿਉਂਕਿ ਬੁਰਸ਼ ਸਾਡੇ ਕੱਪੜਿਆਂ ਨੂੰ ਪਾੜ ਦਿੰਦਾ ਹੈ। ਨੰਬਰ ਛੱਤੀ, ਮਰਦਾਂ ਨੂੰ ਕਦੇ ਵੀ ਪੱਗ ਦੀ ਪੂਣੀ ਕਿਸੇ ਵੀ ਦਰਵਾਜ਼ੇ ਦੇ ਕੁੰਡੇ ਨਾਲ ਬੰਨ੍ਹ ਕੇ ਨਹੀਂ ਕਰਨੀ ਚਾਹੀਦੀ। ਇਸ ਤਰ੍ਹਾਂ ਕਰਨਾ ਤੁਹਾਡੀ ਪੱਗ ਨੂੰ ਬਹੁਤ ਜ਼ਿਆਦਾ ਖਿੱਚ ਪੈਂਦੀ ਹੈ, ਜਿਸ ਕਾਰਨ ਉਹ ਕਮਜ਼ੋਰ ਹੋ ਜਾਂਦੀਆਂ ਨੇ ਤੇ ਜਲਦੀ ਨਾਲ ਫਟਣ ਫਟਣ ਲੱਗ ਜਾਂਦੀਆਂ ਹਨ। ਨੰਬਰ ਸੈਂਤੀ, ਜੇਕਰ ਤੁਹਾਡਾ ਬੱਚਾ ਸੋ ਨਾ ਰਿਹਾ ਹੋਵੇ ਤਾਂ ਉਸ ਦੀਆਂ ਪੁੜਪੜੀਆਂ ਤੇ ਹਲਕੇ ਹੱਥਾਂ ਨਾਲ ਮਾਲਿਸ਼ ਕਰਨੀ ਸ਼ੁਰੂ ਕਰ ਦੇਵੋ। ਇਸ ਤਰ੍ਹਾਂ ਕਰਨ ਨਾਲ ਉਸ ਨੂੰ ਬਹੁਤ ਆਰਾਮ ਮਿਲੇਗਾ, ਜਿਸ ਨਾਲ ਜਲਦੀ ਸੌਂ ਜਾਵੇਗਾ। ਨੰਬਰ ਅਠੱਤੀ, ਜਦੋਂ ਵੀ ਔਰਤਾਂ ਕੱਪੜਿਆਂ ਨੂੰ ਧੋਂਦੀਆਂ ਹਨ ਤਾਂ ਉਹਨਾਂ ਨੂੰ ਥਾਪੀ ਦੀ ਜਗ੍ਹਾ ਹੱਥਾਂ ਨਾਲ ਹੀ ਕੁੱਟ ਦੇਣਾ ਚਾਹੀਦਾ ਹੈ। ਇਸ ਤਰ੍ਹਾਂ ਕਰਨ ਨਾਲ ਕੱਪੜੇ ਜਲਦੀ ਖਰਾਬ ਨਹੀਂ ਹੋਣਗੇ। ਨੰਬਰ ਉਨਤਾਲੀ, ਜਦੋਂ ਵੀ ਤੁਸੀਂ ਕਿਸੇ ਵੀ ਕੰਬਲ ਨੂੰ ਧੋਂਦੇ ਹੋ ਤਾਂ ਉਸ ਨੂੰ ਤੁਰੰਤ ਤਾਰ 'ਤੇ ਸੁੱਕਣਾ ਨਾ ਪਾਵੋ। ਹਮੇਸ਼ਾ ਉਸ ਨੂੰ ਕੁਝ ਸਮਾਂ ਪਾਣੀ ਨੁੱਚੜਨ ਲਈ ਜ਼ਰੂਰ ਰੱਖੋ। ਜਦੋਂ ਉਸ ਦਾ ਪਾਣੀ ਨੁੱਚੜ ਜਾਵੇ, ਫਿਰ ਉਸ ਨੂੰ ਤਾਰ 'ਤੇ ਸੁੱਕਣਾ ਪਾਓ, ਨਹੀਂ ਤਾਂ ਤੁਹਾਡੇ ਕੰਬਲ ਦਾ ਵਿਚਕਾਰਲਾ ਪਾਸਾ ਪਤਲਾ ਪੈ ਜਾਵੇਗਾ, ਜਿਸ ਕਾਰਨ ਉਹ ਜਲਦੀ ਫਟ ਜਾਵੇਗਾ। ਨੰਬਰ ਚਾਲੀ, ਸਰਦੀ ਜ਼ੁਕਾਮ ਵਿੱਚ ਕਦੇ ਵੀ ਦਹੀਂ ਦਾ ਸੇਵਨ ਨਾ ਕਰੋ। ਇਸ ਨਾਲ ਤੁਹਾਡੀ ਸਮੱਸਿਆ ਹੋਰ ਵੱਧ ਸਕਦੀ ਹੈ ਤੇ ਬਲਗਮ ਵੀ ਬਣਨ ਲੱਗ ਜਾਵੇਗੀ। ਨੰਬਰ ਇਕਤਾਲੀ, ਜਦੋਂ ਵੀ ਤੁਸੀਂ ਮੇਕਅਪ ਕਰਨਾ ਸ਼ੁਰੂ ਕਰਦੇ ਹੋ ਤਾਂ ਉਸ ਤੋਂ ਪਹਿਲਾਂ ਆਪਣੇ ਚਿਹਰੇ ਨੂੰ ਚੰਗੀ ਤਰ੍ਹਾਂ ਨਾਲ ਕਲੀਨ ਜ਼ਰੂਰ ਕਰ ਲਵੋ, ਫਿਰ ਸਕਰੱਬ ਜ਼ਰੂਰ ਕਰੋ। ਇਸ ਤਰ੍ਹਾਂ ਕਰਨਾ ਤੁਹਾਡੇ ਚਿਹਰੇ ਉੱਪਰ ਮੇਕਅਪ ਕਰਨ ਤੋਂ ਬਾਅਦ ਬਹੁਤ ਚਮਕ ਆਵੇਗੀ ਤੇ ਤੁਹਾਡਾ ਮੇਕਅਪ ਕਾਲਾ ਵੀ ਨਹੀਂ ਪਵੇਗਾ। ਨੰਬਰ ਬਾਈ, ਜੇਕਰ ਤੁਸੀਂ ਇਕੱਲੇ ਆਟੇ ਦੇ ਬੂਰੇ ਦੀ ਰੋਟੀ ਬਣਾ ਕੇ ਖਾ ਲਓ ਤਾਂ ਇਸ ਨਾਲ ਤੁਹਾਡਾ ਪੇਟ ਚੰਗੀ ਤਰ੍ਹਾਂ ਨਾਲ ਸਾਫ਼ ਹੋ ਜਾਵੇਗਾ ਤੇ ਨਾਲ ਕਬਜ਼ ਦੀ ਸਮੱਸਿਆ ਵੀ ਜੜ੍ਹ ਤੋਂ ਖਤਮ ਹੋਣ ਲੱਗ ਜਾਵੇਗੀ, ਕਿਉਂਕਿ ਇਸ ਵਿੱਚ ਅਨੇਕਾਂ ਹੀ ਗੁਣ ਪਾਏ ਜਾਂਦੇ ਹਨ। ਨੰਬਰ ਤਰਤਾਲੀ, ਜੇਕਰ ਤੁਸੀਂ ਕੱਚੇ ਪਿਆਜ਼ ਦਾ ਜ਼ਿਆਦਾ ਫਾਇਦਾ ਲੈਣਾ ਚਾਹੁੰਦੇ ਹੋ ਤਾਂ ਇੱਕ ਪੂਰਾ ਪਿਆਜ਼ ਹਰ ਰੋਜ਼ ਖਾਓ। ਇਸ ਤੋਂ ਇਲਾਵਾ ਇਸ ਨੂੰ ਕੱਟਣ ਤੋਂ ਬਾਅਦ ਕਦੇ ਵੀ ਧੋਵੋ ਨਾ, ਇਸੇ ਤਰ੍ਹਾਂ ਹੀ ਖਾ ਲਓ। ਇਸ ਦੇ ਤੁਹਾਡੇ ਸਰੀਰ ਨੂੰ ਅਨੇਕਾਂ ਹੀ ਲਾਭ ਹੋਣਗੇ। ਨੰਬਰ ਚੁਤਾਲੀ, ਜਿਹੜੇ ਲੋਕ ਰੋਜ਼ਾਨਾ ਨਿੰਮ ਦੇ ਪੱਤੇ ਚਬਾ ਕੇ ਖਾ ਲੈਂਦੇ ਹਨ, ਉਹਨਾਂ ਨੂੰ ਨਾ ਤਾਂ ਕੋਈ ਬਿਮਾਰੀ ਘੇਰਦੀ ਹੈ ਤੇ ਨਾਲ ਹੀ ਜੇਕਰ ਚਿਹਰੇ ਉੱਪਰ ਦਾਗ ਧੱਬੇ ਜਾਂ ਫਿਰ ਛਾਈਆਂ ਪੈ ਗਈਆਂ ਹੋਣ, ਉਹ ਵੀ ਸਾਫ਼ ਹੋਣ ਲੱਗ ਜਾਣਗੀਆਂ। ਨੰਬਰ ਪੰਤਾਲੀ, ਜਦੋਂ ਵੀ ਤੁਸੀਂ ਪਿਆਜ਼ ਨੂੰ ਛਿੱਲਦੇ ਹੋ ਤਾਂ ਉਹਦਾ ਛਿਲਕਾ ਹਮੇਸ਼ਾ ਪਤਲਾ ਹੀ ਉਤਾਰੋ, ਕਿਉਂਕਿ ਸਭ ਤੋਂ ਜ਼ਿਆਦਾ ਪੌਸ਼ਟਿਕ ਤੱਤ ਇਸ ਦੇ ਉੱਪਰ ਹੀ ਹੁੰਦੇ ਹਨ। ਜੇਕਰ ਤੁਸੀਂ ਇਸ ਨੂੰ ਮੋਟਾ-ਮੋਟਾ ਉਤਾਰ ਦੇਵੋਗੇ ਤਾਂ ਇਸ ਦੇ ਸਾਰੇ ਪੌਸ਼ਟਿਕ ਤੱਤ ਨਸ਼ਟ ਹੋ ਜਾਣਗੇ। ਨੰਬਰ ਛਿਆਲੀ, ਜੇਕਰ ਤੁਸੀਂ ਪਰੌਂਠੇ ਬਣਾਉਣ ਸਮੇਂ ਉਸ ਵਿੱਚ ਕਸੂਰੀ ਮੇਥੀ ਪਾ ਲਓ ਤਾਂ ਇਸ ਨਾਲ ਪਰੌਂਠੇ ਬਹੁਤ ਹੀ ਸਵਾਦ ਤੇ ਵਧੀਆ ਬਣਦੇ ਨੇ, ਜਿਨ੍ਹਾਂ ਦਾ ਦੁੱਗਣਾ ਸਵਾਦ ਵੱਧ ਜਾਣ ਕਰਕੇ ਸਾਡਾ ਵਾਰ-ਵਾਰ ਖਾਣ ਨੂੰ ਮਨ ਕਰਦਾ ਹੈ। ਨੰਬਰ ਸੰਤਾਲੀ, ਜੇਕਰ ਦਾਲ ਨੂੰ ਪਕਾਉਣ ਸਮੇਂ ਉਸ ਵਿੱਚ ਅੱਧਾ ਚਮਚ ਹਲਦੀ ਦਾ ਪਾ ਦਿਓ ਤੇ ਦੋ ਤੋਂ ਚਾਰ ਬੂੰਦਾਂ ਬਦਾਮ ਦੇ ਤੇਲ ਦੀਆਂ ਪਾ ਦਿਓ ਤਾਂ ਇਸ ਤਰ੍ਹਾਂ ਕਰਨ ਨਾਲ ਦਾਲ ਦਾ ਸਵਾਦ ਬਹੁਤ ਜ਼ਿਆਦਾ ਵੱਧ ਜਾਵੇਗਾ ਤੇ ਤੁਸੀਂ ਪਹਿਲਾਂ ਕਦੇ ਵੀ ਨਹੀਂ ਖਾਧੀ ਹੋਵੇਗੀ। ਨੰਬਰ ਅਠਤਾਲੀ, ਜਦੋਂ ਵੀ ਤੁਸੀਂ ਇਡਲੀ ਡੋਸਾ ਬਣਾਉਣ ਲਈ ਦਾਲ ਨੂੰ ਭਿਉਂਦੇ ਹੋ ਤਾਂ ਇਸ ਵਿੱਚ ਇੱਕ ਚਮਚ ਮੇਥੀ ਦਾਣੇ ਦਾ ਵੀ ਜ਼ਰੂਰ ਪਾ ਲਓ ਤੇ ਇਹਨਾਂ ਨੂੰ ਇਕੱਠਿਆਂ ਨੂੰ ਹੀ ਪੀਸ ਲਓ। ਇਸ ਤਰ੍ਹਾਂ ਕਰਨ ਨਾਲ ਤੁਹਾਡਾ ਇਡਲੀ ਡੋਸਾ ਬਹੁਤ ਹੀ ਨਰਮ ਤੇ ਸੌਫਟ ਬਣੇਗਾ। ਇਸ ਤੋਂ ਇਲਾਵਾ ਖਾਣ ਵਿੱਚ ਵੀ ਉਹ ਬਹੁਤ ਸਵਾਦ ਹੋਵੇਗਾ।
ਨੰਬਰ ਉਣੰਜਾ, ਜੇਕਰ ਤੁਸੀਂ ਰੋਟੀ ਨੂੰ ਘਿਓ ਦੀ ਬਜਾਏ ਮੱਖਣ ਨਾਲ ਚੋਪੜ ਕੇ ਖਾਓਗੇ ਤਾਂ ਜ਼ਿਆਦਾ ਸਵਾਦ ਲੱਗੇਗੀ ਤੇ ਨਾਲ ਹੀ ਸਿਹਤ ਲਈ ਵੀ ਵਧੇਰੇ ਲਾਭਕਾਰੀ ਹੋਵੇਗੀ। ਨੰਬਰ ਪੰਜਾਹ, ਔਰਤਾਂ ਨੂੰ ਕਦੇ ਵੀ ਜ਼ਿਆਦਾ ਸਮਾਂ ਰਸੋਈ ਵਿੱਚ ਖੜ੍ਹੇ ਨਹੀਂ ਰਹਿਣਾ ਚਾਹੀਦਾ। ਵਿੱਚ ਵਿੱਚ ਦੀ ਕੁਝ ਸਮਾਂ ਤੁਰੋ ਫਿਰੋ ਤੇ ਬੈਠ ਵੀ ਜ਼ਰੂਰ ਜਾਓ। ਇਸ ਤਰ੍ਹਾਂ ਕਰਨ ਨਾਲ ਤੁਹਾਡਾ ਸਰੀਰ ਕਦੇ ਵੀ ਕਮਜ਼ੋਰ ਨਹੀਂ ਹੋਵੇਗਾ। ਨੰਬਰ ਇਕਵੰਜਾ, ਅਮਰੂਦ ਦੇ ਪੱਤੇ ਚਬਾ ਕੇ ਖਾਣ ਵਾਲਾ ਵਿਅਕਤੀ ਕਦੇ ਵੀ ਇਨਫੈਕਸ਼ਨ ਦਾ ਸ਼ਿਕਾਰ ਨਹੀਂ ਹੁੰਦਾ ਤੇ ਨਾਲ ਹੀ ਉਸ ਨੂੰ ਕਬਜ਼ ਦੀ ਸਮੱਸਿਆ ਤੋਂ ਵੀ ਕੋਹਾਂ ਦੂਰ ਰੱਖਿਆ ਜਾ ਸਕਦਾ ਹੈ। ਨੰਬਰ ਬਵੰਜਾ, ਨੀਂਦ ਨਾ ਆਉਣ ਦੀ ਸਮੱਸਿਆ ਵਿੱਚ ਆਪਣੇ ਸਿਰਹਾਣੇ ਕੋਲ ਪਾਠ ਪੂਜਾ ਲਗਾ ਲਓ। ਇਸ ਨਾਲ ਤੁਹਾਡਾ ਮਨ ਸ਼ਾਂਤ ਹੋਵੇਗਾ ਤੇ ਤੁਸੀਂ ਚੰਗੀ ਤਰ੍ਹਾਂ ਨਾਲ ਨੀਂਦ ਲੈ ਸਕੋਗੇ। ਨੰਬਰ ਤਰਵੰਜਾ, ਅਰੰਡੀ ਦਾ ਤੇਲ ਅੱਖਾਂ ਦੀ ਹਰ ਸਮੱਸਿਆ ਨੂੰ ਜੜ੍ਹ ਤੋਂ ਖਤਮ ਕਰਨ ਦੀ ਹਿੰਮਤ ਰੱਖਦਾ ਹੈ। ਇਹ ਖੋਜਾਂ ਮੁਤਾਬਕ ਪਤਾ ਲਗਾਇਆ ਹੈ ਗਿਆ ਹੈ ਕਿ ਇਹ ਤੇਲ ਅੱਖਾਂ ਲਈ ਬਹੁਤ ਹੀ ਗੁਣਾਂ ਨਾਲ ਭਰਪੂਰ ਹੈ। ਨੰਬਰ ਚੁਰੰਜਾ, ਕੋਈ ਵੀ ਤੇਲ ਲਗਾ ਕੇ ਚਿਹਰੇ ਦੀ ਪੰਜ ਮਿੰਟ ਮਾਲਿਸ਼ ਕਰੋ। ਇਹ ਇਸ ਪੰਜ ਮਿੰਟ ਦੀ ਮਾਲਿਸ਼ ਹੀ ਤੁਹਾਨੂੰ ਅਨੇਕਾਂ ਹੀ ਲਾਭ ਦੇਵੇਗੀ, ਜੋ ਦਿਨਾਂ ਵਿੱਚ ਹੀ ਦੇਖ ਕੇ ਹੈਰਾਨ ਹੋ ਜਾਵੋਗੇ। ਨੰਬਰ ਪਚਵੰਜਾ, ਰੋਜ਼ਾਨਾ ਸਵੇਰੇ ਯੋਗਾ ਕਰਨ ਨਾਲ ਵਿਅਕਤੀ ਨਾ ਤਾਂ ਜਲਦੀ ਨਾ ਬੁੱਢਾ ਹੁੰਦਾ ਤੇ ਨਾ ਹੀ ਜਲਦੀ ਨਾ ਕਿਸੇ ਬਿਮਾਰੀ ਦਾ ਸ਼ਿਕਾਰ ਹੁੰਦਾ। ਇਸ ਤੋਂ ਇਲਾਵਾ ਉਸ ਨੂੰ ਮੌਤ ਵੀ ਜਲਦੀ ਨਹੀਂ ਆਉਂਦੀ। ਉਹ ਲੰਮੀ ਉਮਰ ਤੰਦਰੁਸਤੀ ਨਾਲ ਹੀ ਕੱਢ ਲੈਂਦਾ ਹੈ। ਦੋਸਤੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।